ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ। ਹਾਂ ਜੀ ਮੁੰਡੇ, ਹੋ ਜਾਓ ਤਿਆਰ ਤੇ ਹੋ ਜਾਓ ਤਕੜੇ ਜੇ ਪੰਜਾਬ ਪੁਲਿਸ ਵਿੱਚ ਭਰਤੀ ਹੋਣਾ। ਜੀ ਪ੍ਰੀਤਮ ਫਿੱਟ ਆਰਮੀ ਅਕੈਡਮੀ ਦੇ ਵਿੱਚ ਆਪਾਂ ਨੇ ਮੁੰਡਿਆਂ ਦਾ ਬੈਚ ਆ ਜਿਹੜਾ ਸ਼ੁਰੂ ਕਰ ਦਿੱਤਾ ਹੈ। 1 ਮਾਰਚ ਤੋਂ ਜਿਹੜਾ ਟ੍ਰੇਨਿੰਗ ਸ਼ੁਰੂ ਹੋ ਰਹੀ ਹੈ ਜੀ। ਤੁਸੀਂ ਵੀ ਆ ਜਾਓ ਜੇ ਤੁਸੀਂ ਵਰਦੀ ਲੈਣੀ ਹੈ। ਪਲੱਸ 2 ਪਾਸ ਹੋ ਤਾਂ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਆ, ਤੁਸੀਂ ਜਾ ਸਕਦੇ ਹੋ। ਜੇ ਤੁਸੀਂ 10th ਪਾਸ ਹੋ ਤਾਂ ਤੁਸੀਂ ਆਰਮੀ ਦੇ ਲਈ ਜਿਹੜਾ ਅਪਲਾਈ ਕਰ ਸਕਦੇ ਹੋ। ਤਾਂ ਹੁਣ ਰੀਸੈਂਟਲੀ ਆਰਮੀ ਦੀ ਭਰਤੀ ਚੱਲ ਰਹੀ ਹੈ ਜੀ। ਇੱਕ ਦਿੱਲੀ ਦੇ ਵਿੱਚ MTS ਦੀ ਭਰਤੀ ਹੈ ਜਿਹੜੀ ਉਹ ਨਿਕਲੀ ਹੋਈ ਹੈ ਜੀ, ਤੇ ਇੱਕ ਹਰਿਆਣਾ ਪੁਲਿਸ ਕਾਂਸਟੇਬਲ ਦੇ ਜਿਹੜੇ ਫਾਰਮ ਨਿਕਲੇ ਹੋਏ ਨੇ, ਉਹਦੇ ਵਿੱਚ ਸਭ ਤੋਂ ਪਹਿਲਾਂ ਜੀ ਫਿਜ਼ੀਕਲ ਟੈਸਟ ਹੈ ਤੁਹਾਡਾ। ਤੇ ਇੱਕ ਹੋਰ ਆ ਜਿਹੜੀ ਇੱਕ ਬਹੁਤ ਵੱਡੀ ਆ ਜਿਹੜੀ ਵੈਕੈਂਸੀ ਆ ਰਹੀ ਹੈ ਜੀ, 15 ਅਪ੍ਰੈਲ ਤੋਂ ਉਹਦੇ ਫਾਰਮ ਆ ਜਿਹੜੇ ਭਰਨੇ ਸ਼ੁਰੂ ਹੋਣੇ ਨੇ, ਉਹ ਹੈ ਜੀ ਰੇਲਵੇ ਦੇ ਵਿੱਚ। ਰੇਲਵੇ ਦੇ ਵਿੱਚ ਵੀ ਤੁਸੀਂ Sub inspector ਤੇ ਕਾਂਸਟੇਬਲ ਦੇ ਰੈਂਕ ਦੇ ਲਈ ਹੈ ਜਿਹੜੀ ਤੁਸੀਂ ਅਪਲਾਈ ਕਰਨਾ। ਹਾਂਜੀ ਜੀ, ਕਾਂਸਟੇਬਲ ਦੇ ਲਈ ਤੁਹਾਨੂੰ ਪਲੱਸ 2 ਚਾਹੀਦੀ ਆ, ਜੇ Sub inspector ਬਣਨਾ ਫਿਰ ਤੁਹਾਡੀ ਗ੍ਰੈਜੂਏਸ਼ਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਮੁੰਡਿਆਂ ਦੀ ਹਾਈਟ ਤੁਹਾਡੀ 5 ਫੁੱਟ 7 ਇੰਚ ਹੋਣੀ ਚਾਹੀਦੀ ਆ ਤੇ ਤੁਹਾਡਾ ਸਾਰੇ ਅੰਗ ਪੈਰ ਆ ਜਿਹੜੇ ਸਲਾਮਤ ਹੋਣੇ ਚਾਹੀਦੇ ਨੇ ਜੀ। ਦੂਰੋਂ ਆਉਣ ਵਾਲੇ ਬੱਚਿਆਂ ਦੇ ਲਈ ਹੋਸਟਲ ਸੁਵਿਧਾ ਹੈ ਜੀ, ਖਾਣ ਪੀਣ ਦਾ ਜਿਹੜਾ ਪੂਰਾ ਪ੍ਰਬੰਧ ਕੀਤਾ ਗਿਆ ਹੈ। ਬਹੁਤ ਹੀ ਘੱਟ ਫੀਸ ਦੇ ਵਿੱਚ ਤੁਹਾਨੂੰ ਪੇਪਰ ਤੇ ਗਰਾਊਂਡ ਦੀ ਜਿਹੜੀ ਤਿਆਰੀ ਤੇ ਤੁਹਾਡੇ ਰਹਿਣ ਸਹਿਣ ਦਾ ਸਾਰਾ ਕੁਝ ਆ ਜਿਹੜਾ ਪ੍ਰਬੰਧ ਕੀਤਾ ਗਿਆ ਹੈ ਆਪਾਂ ਨੇ। ਬਸ ਤੁਸੀਂ ਤਕੜੇ ਰਹੋ, ਕਿਉਂਕਿ ਮੈਨੂੰ ਤਕੜੇ ਨੌਜਵਾਨਾਂ ਦੀ ਲੋੜ ਆ ਜੀ, ਕਿਉਂਕਿ ਪੰਜਾਬ ਪੁਲਿਸ ਦੇ ਵਿੱਚ ਢਿੱਲੇ ਲੋਕਾਂ ਦਾ ਕੋਈ ਕੰਮ ਨਹੀਂ ਹੈਗਾ ਜੀ। ਜੇ ਗੱਲ ਕਰੀਏ ਪੜ੍ਹਾਈ ਦੀ ਦੋਸਤੋ, ਤਾਂ ਤੁਹਾਨੂੰ ਬਿਲਕੁਲ ਹੀ ਬੇਸਿਕ ਲੈਵਲ ਤੋਂ ਚੱਕਿਆ ਜਾਂਦਾ ਹੈ। ਤੁਹਾਡੇ ਅਕੋਰਡਿੰਗ ਹੀ ਤੁਹਾਨੂੰ ਜਿਹੜਾ ਸਾਰੀ ਪ੍ਰੈਪਰੇਸ਼ਨ ਕਰਵਾਈ ਜਾਂਦੀ ਹੈ ਤੇ ਪੂਰਾ ਦਿਨ ਤੁਹਾਡੀ ਕਲਾਸਿਸ ਦਾ ਸ਼ਡਿਊਲ ਹੁੰਦਾ ਹੈ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਤੁਹਾਡਾ ਗਰਾਊਂਡ ਦੀ ਜਿਹੜੀ ਟ੍ਰੇਨਿੰਗ ਵੀ ਹੁੰਦੀ ਹੈ। ਨੋਟਸ ਵਗੈਰਾ ਤੁਹਾਨੂੰ ਜਿਹੜੇ ਪ੍ਰੋਵਾਈਡ ਕਰਵਾਏ ਜਾਂਦੇ ਨੇ ਤੇ ਨਾਲ ਦੀ ਨਾਲ ਤੁਹਾਡੇ ਗੈਸਟ ਲੈਕਚਰ ਲੱਗਦੇ ਨੇ। ਗੈਸਟ ਲੈਕਚਰ ਉਹਨਾਂ ਤੋਂ ਲੱਗਦੇ ਨੇ ਜਿਹੜੇ ਬੱਚੇ ਆਪਣੀ ਅਕੈਡਮੀ ਦੇ ਵਿੱਚੋਂ ਬਣੇ ਹੋਏ ਨੇ, Sub inspector ਬਣਿਆ ਹੋਇਆ, ਕੋਈ ਕਾਂਸਟੇਬਲ ਬਣਿਆ, ਕੋਈ ASI ਬਣਿਆ ਹੋਇਆ, ਤਾਂ ਸਾਰੇ ਉਹ ਤੁਹਾਨੂੰ ਜਿਹੜੇ ਮੋਟੀਵੇਸ਼ਨ ਲੈਕਚਰ ਆ ਜਿਹੜੇ ਤੁਹਾਡੇ ਲਗਾਉਂਦੇ ਨੇ। ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਗਾਈਡੈਂਸ ਚਾਹੀਦੀ ਹੋਵੇ ਤਾਂ ਐਨੀ ਟਾਈਮ ਉਹ ਹਾਜ਼ਰ ਨੇ ਤੁਹਾਡੀ ਸੇਵਾ ਦੇ ਵਿੱਚ। ਜੇ ਕਿਸੇ ਨੌਜਵਾਨ ਦਾ ਵਜਨ ਜ਼ਿਆਦਾ ਹੈ ਤਾਂ ਹੁਣੇ ਤੋਂ ਆਪਣੀਆਂ ਮਿਹਨਤਾਂ ਕਰਨੀ ਜਿਹੜੀ ਸਟਾਰਟ ਕਰੋ। ਬਾਕੀ ਆਪਣੀ ਅਕੈਡਮੀ ਦਾ ਲੋਗੋ ਹੈ ਕਿ ਇੱਥੇ ਬੰਦੇ ਤਿੱਖੇ ਕੀਤੇ ਜਾਂਦੇ ਨੇ। ਹਾਂਜੀ, ਬੰਦੇ ਤਿੱਖੇ ਕੀਤੇ ਜਾਂਦੇ ਨੇ ਤੇ ਤੁਸੀਂ ਵੀ ਆ ਕੇ ਤਿੱਖੇ ਹੋ ਜੀ ਇੱਥੇ। ਸਮੇਂ-ਸਮੇਂ ਤੇ ਤੁਹਾਡੇ ਜਿਹੜੇ ਇਸ ਤਰ੍ਹਾਂ ਦੇਖੋ ਆ ਬੱਚੇ ਜਿਵੇਂ ਟ੍ਰਾਇਲਸ ਦੇ ਲਈ ਖੜੇ ਆ ਤਾਂ ਟ੍ਰਾਇਲਸ ਲਏ ਜਾਂਦੇ ਨੇ ਤੇ ਤੁਹਾਡੀ ਸਾਰੀ ਵੀਡੀਓ ਜਿਹੜੀ ਅਪਲੋਡ ਕੀਤੀ ਜਾਂਦੀ ਹੈ ਤਾਂ ਕਿ ਤੁਹਾਡੇ ਘਰਦਿਆਂ ਨੂੰ ਵੀ ਪਤਾ ਲੱਗ ਸਕੇ ਕਿ ਸਾਡਾ ਬੱਚਾ ਕੀ ਕਰ ਰਿਹਾ ਉੱਥੇ ਅਕੈਡਮੀ ਦੇ ਵਿੱਚ ਜਾ ਕੇ। ਇਹ ਨੌਜਵਾਨ ਹੈ ਫਿਜ਼ੀਓਥੈਰੇਪਿਸਟ, ਕਿਉਂਕਿ ਤੁਹਾਨੂੰ ਪਤਾ ਹੈ ਇੰਜਰੀ ਦਾ ਐਥਲੀਟ ਦੇ ਨਾਲ ਇੱਕ ਮਾਂ ਤੇ ਧੀ ਵਰਗਾ ਰਿਸ਼ਤਾ ਹੁੰਦਾ ਹੈ, ਤਾਂ ਸਮੇਂ-ਸਮੇਂ ਤੇ ਬੱਚਿਆਂ ਦੇ ਆਪਾਂ free of cost physiotherapy camps ਆ ਜਿਹੜੇ ਆਪਾਂ ਪ੍ਰੋਵਾਈਡ ਕਰਦੇ ਬੱਚਿਆਂ ਨੂੰ। ਕੱਲਾ ਘੋੜਾ ਭੱਜੇ ਤੇਰਾ ਬਹੁਤ ਮਿੱਤਰਾ, ਘੋੜੇ ਸਾਡੇ ਨਾਲ ਭਜਾਈ ਪਤਾ ਫੇਰ ਲੱਗੂਗਾ। ਆਹ ਦੇਖ ਲਓ ਜੀ ਆਪਾਂ ਬੱਚਿਆਂ ਨੂੰ ਕਿਵੇਂ ਮੋਟੀਵੇਟ ਕਰਦੇ ਆ, ਇੰਨਾ ਉਤਸ਼ਾਹ ਦੇਖੋ ਕੁੜੀਆਂ ਕਿਵੇਂ ਲਾਈਨ ਦੇ ਵਿੱਚ ਖੜ ਕੇ ਬੱਚਿਆਂ ਦੇ ਲਈ ਤਾੜੀਆਂ ਮਾਰ ਰਹੀਆਂ ਨੇ, ਕਲੈਪਿੰਗ ਕਰ ਰਹੀਆਂ ਨੇ, ਤਾਂ ਨੌਜਵਾਨਾਂ ਜੋਸ਼ ਆ ਜਿਹੜਾ ਆਪਣੇ ਆਪ ਆ ਹੀ ਜਾਂਦਾ ਹੈ, ਕਿਉਂਕਿ ਇੱਥੇ ਬੱਚਿਆਂ ਨੂੰ ਆਪਾਂ ਮੋਟੀਵੇਟ ਇਸ ਹਿਸਾਬ ਨਾਲ ਕਰਦੇ ਹਾਂ ਕਿ ਉਹ ਬੰਦਾ ਰਿਕਾਰਡ ਹੀ ਤੋੜਦਾ। ਆਪਣੀ ਅਕੈਡਮੀ ਦੇ ਵਿੱਚ ਲਿਮਟਿਡ ਸੀਟ ਨੇ ਦੋਸਤੋ, ਤਾਂ ਜਲਦੀ ਜਲਦੀ ਜਿਹੜੀ ਅਕੈਡਮੀ ਜੁਆਇਨ ਕਰੋ। ਨੀਚੇ ਦਾ ਨੰਬਰ ਹੈ, ਮੈਨੂੰ ਕੰਟੈਕਟ ਕਰੋ। ਮਿਲਦੇ ਹਾਂ ਜਲਦੀ ਹੋ।